ਕਾਂਗਰਸੀ ਐਮਐਲਏ ਕੁਲਬੀਰ ਸਿੰਘ ਜ਼ੀਰਾ ਦੇ ਭਗੌੜੇ ਪੀਏ ਨੂੰ ਗ੍ਰਿਫਤਾਰ ਕੀਤਾ ਹੈ। ਕੁਲਬੀਰ ਸਿੰਘ ਜ਼ੀਰਾ ਦੇ ਨਿੱਜੀ ਪੀਏ ਨੀਰਜ ਕੁਮਾਰ ਦੀ ਮੋਗਾ ਤੋਂ ਗ੍ਰਿਫਤਾਰੀ ਹੋਈ ਹੈ। ਇਸ ਗ੍ਰਿਫਤਾਰੀ ਦੇ ਨਾਲ ਪੁਲਿਸ ਤੇ ਕਈ ਸਵਾਲ ਖੜੇ ਹੋਏ ਹਨ। ਸੂਤਰਾਂ ਦਾ ਕਹਿਣਾ ਹੈ ਕਿ ਨੀਰਜ ਕੁਮਾਰ ਉਰਫ ਗਿੰਨੀ ਤੇ ਚੌਦਾਂ ਨੌ ਦੋ ਹਜ਼ਾਰ ਤੇਰਾਂ ਨੂੰ ਫੋਟੋਗ੍ਰਾਫਰ ਰਜੇਸ਼ ਦੀ ਹੱਤਿਆ ਦਾ ਦੋਸ਼ੀ ਮੰਨਿਆ ਜਾ ਰਿਹਾ ਹੈ। ਇਸ ਮੌਕੇ ਤੇ ਸਾਬਕਾ ਸਰਪੰਚ ਨੇ ਕਿਹਾ।
ਸਾਬਕਾ ਸਰਪੰਚ ਪਿੰਡ ਸੋਢੀਵਾਲਾ, ਥਾਣਾ ਜੀਰਾ ਜੀ।
ਅੱਜ ਤੁਸੀਂ ਕੋਰਟ 'ਚ ਆਏ ਹੋ, ਕੀ ਸੀ ਮਸਲਾ?
ਅੱਜ ਸਾਨੂੰ ਸੁਬਾਹ ਪਤਾ ਲੱਗਾ ਜੀ, ਰਾਤ ਸਾਡੇ ਪਿੰਡ ਦਾ ਲੜਕਾ ਜਿਨ੍ਹਾਂ ਦੀ ਰਿਹਾਇਸ਼ ਜੀਰੇ ਆ, ਗਿੰਨੀ ਸੋਢੀਵਾਲਾ, ਉਹਨੂੰ ਪੁਲਿਸ ਮੋਗੇ ਦੀ ਫੜ ਕੇ ਲੈ ਆਈ ਆ। ਤੇ ਜਿਨ੍ਹਾਂ ਦਾ ਬੜਾ ਅਸੀਂ ਮੀਡੀਆ ਤੋਂ ਸਾਨੂੰ ਪਤਾ ਲੱਗਾ ਵੀ ਬੜਾ ਰੌਲਾ ਪਾ ਰਹੇ ਆ ਕਿ ਕੁਲਬੀਰ ਸਿੰਘ ਜ਼ੀਰਾ ਦਾ ਪੀਏ ਆ। ਇਹ ਸਿਰਫ ਕੁਲਬੀਰ ਸਿੰਘ ਜ਼ੀਰਾ ਨੂੰ ਬਦਨਾਮ ਕਰਨ ਦੀ ਖਾਤਰ ਉਹਦਾ ਨਾਂ ਜੋੜ ਰਹੇ ਆ। ਇੱਕ ਆਮ ਵਰਕਰ ਆ, ਜਿਵੇਂ ਅਸੀਂ ਆਮ ਵਰਕਰ ਆ, ਉੱਦਾਂ ਹੀ ਉਹ ਗਿੰਨੀ ਆਮ ਵਰਕਰ ਆ। ਇਸ ਨਾਲ ਪੀਏ ਵਾਲਾ ਉਹਦਾ ਕੋਈ ਸਬੰਧ ਨਹੀਂ। ਫਿਰ ਵੀ ਸਾਨੂੰ ਇਸ ਗੱਲ ਦਾ ਖਤਰਾ, ਉਹਨੂੰ ਬਦਨਾਮ ਦੀ ਕਰਨ ਦੀ ਖਾਤਰ ਕੋਈ ਤੇ ਨਜਾਇਜ਼ ਨਸ਼ਾ ਜਾਂ ਕੋਈ ਨਜਾਇਜ਼ ਹਥਿਆਰ ਪੁਲਿਸ ਪਾ ਸਕਦੀ ਹੈ। ਇਹ ਸਾਨੂੰ ਇਨਸਾਫ ਦਵਾਇਆ ਜਾਵੇ ਵੀ ਕੋਈ ਵੀ ਉਹਦੇ ਤੇ ਵੀ ਕੋਈ ਨਜਾਇਜ਼ ਅਸਲਾ ਜਾਂ ਨਸ਼ੇ ਵਾ ਵਗੈਰਾ, ਕੋਈ ਨਾ ਹੀ ਕੋਈ ਇਹੋ ਜਿਹਾ ਨਸ਼ਾ ਉਹ ਖਾਂਦਾ, ਨਾ ਹੀ ਇਹੋ ਜਿਹਾ ਮੁੰਡਾ ਗਲਤ ਕੰਮ ਵਾਲਾ।
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਜੀ?
ਉਹਨਾਂ ਜੀਰੇ ਤੋਂ ਕੀਤਾ ਜੀ। ਜੀ
ਦੋ ਢਾਈ ਸਾਲਾਂ ਤੋਂ ਪੀਓ ਸੀਗਾ, ਉਸ ਟਾਈਮ ਪੁਲਿਸ ਨੇ ਨਹੀਂ ਪਕੜਿਆ। ਤੁਸੀਂ ਤੁਹਾਡਾ ਇਸ ਬਾਰੇ ਕੀ ਕਹਿਣਾ ਜੀ? ਦੋ ਢਾਈ।
ਇਹ ਫਿਰ ਪੁਲਿਸ ਦੀ ਜੀ ਕੋਈ ਮਿਲੀ ਭੁਗਤ ਹੋ ਸਕਦੀ ਆ। ਜਿਹੜੇ ਤਿੰਨ ਸਾਲ ਤੋਂ ਜੇ ਭਗੌੜਾ ਸੀ ਤੇ ਉਹਨੂੰ ਰਾਤ ਹੀ ਸਿਰਫ ਪੁਲਿਸ ਨੂੰ ਕਿਵੇਂ ਪਤਾ ਲੱਗ ਗਿਆ ਵੀ ਉਹ ਭਗੌੜਾ? ਤਿੰਨ ਸਾਲ ਤੋਂ ਵੀ ਉਹ ਜੀਰੇ ਰਹਿ ਰਿਹਾ, ਆਪਦੇ ਘਰੇ ਰਹਿ ਰਿਹਾ, ਵਿਆਹ ਵਰਿਆ ਬੰਦਾ, ਬੱਚਿਆਂ 'ਚ ਰਹਿੰਦਾ, ਆਪਦੇ ਆਪਦਾ ਛੋਟਾ ਮੋਟਾ ਬਿਜ਼ਨਸ ਕਰਦਾ ਉਹ।
ਐਮਐਲਏ ਸਾਹਿਬ ਨਾਲ ਕਦੋਂ ਤੋਂ ਇਹਦੇ ਸੰਬੰਧ ਬਣੇ, ਕਦੋਂ ਤੋਂ ਇਹ ਜਾਣਦੇ?
ਐਮਐਲਏ ਸਾਹਿਬ ਨੇ ਪਿੱਛੇ ਇਲੈਕਸ਼ਨਾਂ 'ਚ ਹੀ ਆ ਜੀ, ਇਲੈਕਸ਼ਨਾਂ 'ਚ ਹੀ ਹੋਏ ਆ। ਹਾਂਜੀ ਹਾਂਜੀ, ਜਿਵੇਂ ਅਸੀਂ ਜਾਂਦੇ ਰੂਟੀਨ ਵੋਟਰ, ਜਿਵੇਂ ਪਿੰਡ ਦੇ ਥੋੜ੍ਹੇ ਬਹੁਤੇ ਚਲੋ ਬੰਦੇ ਜ਼ਿੰਮੇਵਾਰ ਹੁੰਦੇ ਆ ਨਾ, ਉਹ ਕੋਈ ਮੈਂਬਰ ਸਰਪੰਚ।
ਕੁਲਵੀਰ ਕੁਲਬੀਰ ਕੁਲਬੀਰ ਜੀਰਾ ਨੇ ਮੁਖਵਿੰਦਰ ਸਿੰਘ ਛੀਨੇ ਵਿਰੁੱਧ ਕਾਫੀ ਬੋਲਿਆ, ਉਸ ਤੋਂ ਬਾਅਦ ਇਸ ਦੀ ਗਿੰਨੀ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ। ਸਰ, ਕੀ ਕਹਿਣਾ ਚਾਹੋਗੇ?
ਵੇਖੋ, ਜੋ ਵੱਡਾ ਮਸਲਾ ਉਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਪਰ ਕੁਛ ਨਾ ਕੁਛ ਗੱਲ ਜ਼ਰੂਰ ਆ ਵੀ ਉਹਦੇ ਨਾਲ ਜੁੜਦੀ ਜ਼ਰੂਰ ਆ ਜੀ।